ਵੀਹ ਹਜ਼ਾਰ ਰੁਪਿਆ ਡਿਸਕਾਊਂਟ ਦਵਾ ਦਾਂਗੇ ਸੋਨਾਲੀਕਾ ਦੇ ਵਿੱਚੋਂ। ਕਿਸਾਨ ਵੀਰ ਦੇ ਘਰੀ ਆ ਤੇ ਆਪਣੇ ਪਿੰਡ ਦਾ ਟਰੈਕਟਰ ਆ ਜੀ ਇਹ। ਚੁਰੰਜਾ ਜ਼ੀਰੋ ਪੰਜ ਆ, ਚੁਰੰਜਾ ਜ਼ੀਰੋ ਪੰਜ ਆ ਗਿਆ ਜੀ, ਵੀਹ ਮਾਡਲ ਦੇ ਵਿੱਚ ਆ ਟਰੈਕਟਰ। ਮਿੱਤਰੋ, ਬਹੁਤ ਘੈਂਟ ਚੀਜ਼ ਆ ਮਹਿੰਦਰਾ, ਤੇਲ ਖਰਚਾ ਘੱਟ ਆ ਤੇ ਬਾਕੀ ਡਬਲ ਕਲੱਚ ਆ। ਤੇ ਅਠਾਨਵੇਂ ਚ ਕੰਪਨੀ ਨੇ ਪੰਪ ਇਹਦਾ ਬਾਹਰ ਕੱਢਦਾ ਸੀ ਤਾਂ ਇਹ ਟਰੈਕਟਰ ਨੇ ਮਿੱਤਰੋ ਕਹਿੰਦੇ ਗੱਲਾਂ ਕਰਾਤੀਆਂ ਸੀ ਸਵਰਾਜ ਨੇ। ਚਾਰ ਇੰਚੀ ਹਿੱਸੇ ਦੇ ਵਿੱਚ ਆ ਜੀ, ਜੈਕ ਲੱਗਿਆ ਵਾ ਟਰਾਲੀ ਦੇ। ਇਹ ਵੀਰ ਝਲੂਰ ਵਾਲੇ ਟਰਾਲੀਆਂ ਤਿਆਰ ਕਰਦੇ ਆ। ਟਾਇਰ ਟੂਰ ਦੇਖੋ ਮਿੱਤਰੋ, ਟਾਟਾ ਦਾ ਹਿੱਸਾ ਲੱਗਿਆ ਵਾ ਤੇ ਦਸ ਨਟੀ ਹੱਬ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਜੀ ਇਸ ਵਕਤ ਬਰਨਾਲਾ ਟਰੈਕਟਰ ਮੰਡੀ ਤੇ, ਤੇ ਮਿੱਤਰੋ ਤੁਹਾਨੂੰ ਟਰੈਕਟਰਾਂ ਦੇ ਰੇਟ ਤੇ ਡਿਟੇਲ ਸਾਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਆਹ ਜਿੰਨੇ ਟਰੈਕਟਰ ਜੇ ਤੁਹਾਨੂੰ ਮਿੱਤਰੋ ਦਿਸੀ ਜਾਂਦੇ, ਇਕੱਲੇ ਇਕੱਲੇ ਟਰੈਕਟਰ ਦਾ ਰੇਟ ਤੇ ਸਾਰੀ ਜਾਣਕਾਰੀ ਦਵਾਂਗੇ। ਤੇ ਸ਼ੁਰੂ ਕਰਨ ਲੱਗੇ ਜੀ ਵੀਡੀਓ ਸਵਰਾਜ ਨੌਂ ਸੌ ਉਣਹੱਤਰ ਤੋਂ, ਇੱਕੀ ਮਾਡਲ ਦੇ ਵਿੱਚ ਆ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਜਿਵੇਂ ਕਿ ਸੀਸੇ ਵਾਂਗੂ ਚਮਕਦਾ ਟਰੈਕਟਰ। ਨੌਂ ਸੌ ਉਣਹੱਤਰ ਇੱਕੀ ਮਾਡਲ ਦੇ ਵਿੱਚ ਆ। ਫਰੰਟ ਟਾਇਰਾਂ ਦੀ ਕੰਡੀਸ਼ਨ ਦੇਖੋ ਮਿੱਤਰੋ, ਟਾਇਰ ਟੂਰ ਪੂਰੇ ਫੁੱਲ ਚੰਗੇ ਪਏ ਆ ਟਰੈਕਟਰ ਦੇ। ਤੇ ਬੈਕ ਟਾਇਰ ਆ ਜਿਹੜੇ ਗੁੱਡੀਅਰ ਦੇ ਵਿੱਚ ਨੇ, ਫਰੰਟ ਟਾਇਰ ਚੌਕੜਾ ਗੁੱਡੀਅਰ ਦਾ ਲੱਗਿਆ ਵਾ ਮਿੱਤਰੋ। ਬਾਕੀ ਜੂਝ ਆ ਸਾਰਾ ਕੁਝ ਲੱਗਿਆ ਵਾ। ਛਤਰੀ ਸੁਤਰੀ ਦੇਖੋ ਮਿੱਤਰੋ, ਪਲੇਟਫਾਰਮ ਤੇ ਜਿਵੇਂ ਕਹਦੀਏ ਬਾਈ ਨੇ ਗਰਦ ਤੱਕ ਨਹੀਂ ਪੈਣ ਦਿੱਤੀ। ਇੱਕੀ ਮਾਡਲ ਦੇ ਵਿੱਚ ਆ ਤੇ ਇਹ ਟਰੈਕਟਰ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਵੀਰ ਦੀ ਡਿਮਾਂਡ ਆ। ਰੇਟ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਊਗਾ। ਤੇ ਬਰਨਾਲਾ ਮਿੱਤਰੋ ਵੱਡੀ ਮੰਡੀ ਦੇ ਵਿੱਚ ਅੱਜ ਦੀ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਤੇ ਅੱਗੇ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਆ, ਚੁਰੰਜਾ ਜ਼ੀਰੋ ਪੰਜ ਆ ਗਿਆ ਜੀ, ਵੀਹ ਮਾਡਲ ਦੇ ਵਿੱਚ ਆ ਟਰੈਕਟਰ। ਟਰੈਕਟਰ ਮਿੱਤਰੋ ਇਹ ਵੀ ਜਿਵੇਂ ਕਹਿ ਦਈਏ ਬਾਹਲੀ ਬੜੀ ਮਾਰਕੀਟ ਬਣਾ ਗਿਆ, ਜੌਂਡੀਅਰ ਜੌਂਡੀਅਰ ਹੋਈ ਪਈ ਆ ਗਿਰਾਂ ਕਿਸਾਨ ਵੀਰਾਂ ਦੇ ਵਿੱਚ। ਗੀਅਰ ਪ੍ਰੋ ਆ ਜੀ, ਵਰਜਨ ਚੌਦਾਂ। ਦੇਖੋ ਮਿੱਤਰੋ, ਪੂਰਾ ਘੈਂਟ ਪਿਆ ਤੇ ਸਾਫ਼ ਟਰੈਕਟਰ ਆ ਜੀ, ਤੇ ਗੱਲਬਾਤ ਪੂਰੀ ਓਕੇ ਆ ਟਰੈਕਟਰ ਦੇ ਵਿੱਚ। ਵੀਹ ਮਾਡਲ ਦੇ ਵਿੱਚ। ਟਾਇਰ ਜੇ ਮਗਲੇ ਟਾਇਰਾਂ ਦੀ ਗੱਲ ਕਰੀਏ ਐਮ ਆਰ ਐਫ ਦੇ ਵਿੱਚ ਨੇ ਤੇ ਫਰੰਟ ਟਾਇਰ ਗੁੱਡੀਅਰ ਦੇ ਵਿੱਚ ਨੇ। ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖਿਆ। ਰੇਟ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਊਗਾ ਜੀ। ਤੇ ਟਰੈਕਟਰ ਲਗਭਗ ਨਵੇਂ ਹੀ ਪਿਆ ਸਾਰਾ। ਤੇ ਇਧਰਲੇ ਪਾਸੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ। ਜਿਵੇਂ ਕਰੀਏ ਛੋਟੇ ਕਿਸਾਨ ਵੀਰ ਖਾਤਰ ਮਿੱਤਰੋ ਬਹੁਤ ਘੈਂਟ ਚੀਜ਼ ਆ ਮਹਿੰਦਰਾ, ਤੇਲ ਖਰਚਾ ਘੱਟ ਆ ਤੇ ਬਾਕੀ ਡਬਲ ਕਲੱਚ ਆ। ਰੂਟਾ ਰਾਟਾ ਮੀਟਰ ਸੱਤ ਫੁੱਟਾ, ਵਧੀਆ ਘੜੀਸੀ ਫਿਰਦਾ ਇਹ। ਅਪੋਲੋ ਦੇ ਟਾਇਰ ਲੱਗਿਆ ਜੀ ਮਗਰਲੇ ਤੇ ਫਰੰਟ ਟਾਇਰ ਹੈਗੇ ਐਮ ਆਰ ਐਲ ਆ। ਤੇ ਮਾਡਲ ਹੈਗਾ ਇਹ ਮਿੱਤਰੋ ਛਿਆਨਵੇਂ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ। ਬਾਈ ਦਾ ਨੰਬਰ ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਬੋਲਾਂਗੇ ਤੇ ਸਕਰੀਨ ਦੇ ਉੱਤੇ ਵੀ ਲਾ ਦਾਂਗੇ। ਟਰੈਕਟਰ ਮਿੱਤਰੋ ਮਗਰਾੜ ਮਰੂੜਾਂ ਦਾ ਦੇਖੋ ਅੰਦਰਲੇ ਪਾਸੋਂ। ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ, ਰੇਟ ਮੌਕੇ ਦਾ। ਤੇ ਨਾਲ ਆ ਗਿਆ ਮਿੱਤਰੋ D I ਸੱਤ ਸੌ ਪੰਜਾਹ ਸੋਨਾਲੀਕਾ, ਪੀ ਬੀ ਨੰਬਰ ਦੇ ਵਿੱਚ ਆ ਜੀ। ਬੈਕ ਟਾਇਰ ਐਮ ਆਰ ਐਫ ਦੇ ਵਿੱਚ ਨੇ ਤੇ ਫਰੰਟ ਟਾਇਰ ਮਿੱਤਰੋ ਗੁੱਡੀਅਰ ਦੇ ਨੇ। ਤੇ ਦੋ ਹਜ਼ਾਰ ਦੋ ਮਾਡਲ ਆ ਜੀ, ਪੀ ਬੀ ਨੰਬਰ ਆ, ਦੋ ਲੱਖ ਦਸ ਹਜ਼ਾਰ ਡਿਮਾਂਡ ਆ ਜੀ। ਵੀਰ ਦਾ ਨੰਬਰ ਹੈਗਾ ਨੱਬੇ ਪੰਜ ਤਰੇਹਠ ਛਿਹੱਤਰ ਪੰਜ ਤਿਰਾਸੀ ਤੇ ਦੋ ਦਸ ਡਿਮਾਂਡ ਆ। ਤੇ ਇਹ ਮਿੱਤਰੋ ਟਰੈਕਟਰ ਤੁਹਾਨੂੰ ਇਹ ਮੰਨ ਕੇ ਚੱਲੋ ਵੀ ਇੱਕ ਨੱਬੇ ਨੱਬੇ ਤੱਕ ਆਪਾਂ ਦਬਾ ਦਾਂਗੇ, ਵੀਹ ਹਜ਼ਾਰ ਰੁਪਈਆ ਡਿਸਕਾਊਂਟ ਦਬਾ ਦਾਂਗੇ ਸੋਨਾਲੀਕਾ ਦੇ ਵਿੱਚੋਂ। ਕਿਸਾਨ ਵੀਰ ਦੇ ਘਰੀ ਆ ਤੇ ਆਪਣੇ ਪਿੰਡ ਦਾ ਟਰੈਕਟਰ ਆ ਜੀ ਇਹ।
ਨੰਬਰ ਬੋਲਤਾ ਵੀਰ ਦਾ ਆਪਾਂ। ਦੇਖੋ ਟਰੈਕਟਰ ਮਿੱਤਰੋ। ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ। ਜਿਵੇਂ ਕਹਦੀਏ ਜੋ ਅਠਾਨਵੇਂ ਚ ਕੰਪਨੀ ਨੇ ਪੰਪ ਇਹਦਾ ਬਾਹਰ ਕੱਢਦਾ ਸੀ ਤਾਂ ਇਹ ਟਰੈਕਟਰ ਨੇ ਮਿੱਤਰੋ ਕਹਿੰਦੇ ਗੱਲਾਂ ਕਰਾਤੀਆਂ ਸੀ ਸਵਰਾਜ ਨੇ। ਅਠਾਨਵੇਂ ਮਾਡਲ ਦੇ ਵਿੱਚ ਆ ਜੀ, ਪੀਬੀ ਨੰਬਰ ਆ, ਦੋ ਲੱਖ ਤੇ ਦਸ ਹਜ਼ਾਰ ਡਿਮਾਂਡ ਆ। ਪੰਪ ਪੰਪ ਬਾਹਰ ਆ, ਤੁਹਾਨੂੰ ਪਤਾ ਅਠਾਨਵੇਂ ਚ ਬਾਹਰ ਆਇਆ ਸੀ। ਤੇ ਟਾਇਰ ਆ ਜਿਹੜੇ ਗੁੱਡੀਅਰ ਦੇ ਲੱਗੇ ਹੋਏ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ। ਰੰਗ ਰੁੰਗ ਪੇਂਟ ਦਾ ਸਾਰਾ ਕੁਝ ਨਾਲ ਦਾ ਤੇ ਗੀਅਰ ਇੰਜਣ ਦਾ ਮਿੱਤਰੋ ਪੂਰਾ ਚੰਗਾ ਟਰੈਕਟਰ ਆ। ਬਾਕੀ ਰੇਟ ਤੁਹਾਨੂੰ ਪਤਾ ਹੀ ਆ ਮਿੱਤਰੋ, ਮੌਕੇ ਤੇ ਬਣ ਸਕਦਾ। ਦੋ ਦਸ ਇੱਕ ਵਾਰੀ ਟਰੈਕਟਰ ਦੀ ਮਿੱਤਰੋ ਡਿਮਾਂਡ ਆ। ਤੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਅੜਤਾਲੀ ਹਜ਼ਾਰ ਡਿਮਾਂਡ ਆ। ਤੇ ਟਾਇਰ ਲੱਗੇ ਹੋਏ ਨੇ ਜੀ ਜੇਕੇ ਦੇ, ਟਾਇਰ ਲਗਭਗ ਨਵੇਂ ਪਏ ਆ, ਪਚਾਸੀ ਤੋਂ ਨੱਬੇ ਪੈਸੇ ਟਾਇਰ ਮਗਰਲੇ ਪਏ ਆ, ਫਰੰਟ ਟਾਇਰ ਵੀ ਚੰਗੇ ਆ ਜੀ। ਛਿਆਨਵੇਂ ਮਾਡਲ ਆ, ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਨਾਲ ਆ ਗਿਆ ਮਿੱਤਰੋ ਪ੍ਰੀਤ ਤਿੰਨ ਸਪੀਡ ਦੇ ਵਿੱਚ। ਇਹ ਮਿੱਤਰੋ ਮਾਡਲ ਹੈਗਾ ਜੀ ਇੱਕੀ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਕੰਡੀਸ਼ਨ ਦੇਖੋ ਮਿੱਤਰੋ, ਟਰੈਕਟਰ ਜਿਵੇਂ ਕਹਦੀਏ ਨਵੇਂ ਹੀ ਪਿਆ, ਤਿੰਨ ਸਪੀਡ ਆ। ਦੇਖੋ ਇਧਰਲੇ ਪਾਸੇ ਗੇਅਰ ਦਾ ਸਪੈਸ਼ਲੀ ਲੱਗਿਆ ਹੋਇਆ ਇੱਕ ਡੰਡਾ, ਫੱਟੀ, ਡਰਾਵਲ ਸਾਰਾ ਕੁਝ ਮਿੱਤਰੋ ਤੁਹਾਨੂੰ ਨਾਲ ਮਿਲ ਜੂਗਾ। ਪੀਬੀ ਨੰਬਰ ਦੇ ਵਿੱਚ ਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ B K T ਦੇ ਨੇ ਤੇ ਚੌਕੜਾ B K T ਦਾ ਲੱਗਿਆ ਵਾ ਜੀ, ਫਰੰਟ ਟਾਇਰ ਵੀ B K T ਦੇ ਨੇ। ਟਾਇਰਾਂ ਦੀ ਕੰਡੀਸ਼ਨ ਦੇਖੋ ਮਿੱਤਰੋ, ਟਾਇਰ ਟੂਰ ਪੂਰੇ ਸਾਫ਼ ਤੇ ਚੰਗੇ ਪਏ ਆ। ਨਾਲ ਆ ਗਿਆ ਜੀ ਸੋਨਾਲੀਕਾ D I ਸੱਠ, ਘੋੜਾ ਬੰਪਰ ਲੱਗਿਆ ਵਾ ਜੀ ਟਰੈਕਟਰ ਦੇ। ਸਿਕੰਦਰ ਆ ਗਿਆ ਜੀ, ਤਿੰਨ ਸਪੀਡ ਦੇ ਵਿੱਚ ਆ, ਨਵਾਂ ਹੀ ਆ ਜੀ ਟਰੈਕਟਰ ਦਾ। ਦੇਖੋ ਮਿੱਤਰੋ, ਵੇਟ ਲੱਗੇ ਹੋਏ ਆ ਜੀ, ਚੌਂਤੀ ਕਿਲੋ ਵਾਲੀ ਪਲੇਟ ਇੱਧਰ ਆ, ਚੌਂਤੀ ਕਿਲੋ ਵਾਲੀ ਉੱਧਰ ਆ, ਵੇਟ ਬੂਟ ਲੱਗੇ ਵਾ ਟਰੈਕਟਰ ਦੇ। ਘੋੜਾ ਬੰਪਰ ਲੱਗਿਆ ਵਾ, ਛਤਰੀ ਛਤਰੀ ਜੂ ਵਾਲੀ ਲੱਗੀ ਵੀ ਆ ਜੀ। ਵੀਹ ਮਾਡਲ ਦੇ ਵਿੱਚ ਆ ਤੇ ਛੇ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਰੇਟ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਊਗਾ ਜੀ। ਸਾਈਡ ਆ ਗਿਆ ਕਹਿੰਦੇ ਮਿੱਤਰੋ D I ਪਚਵੰਜਾ ਦਾ ਆ ਗਿਆ ਸੋਨਾਲੀਕਾ B, ਦੋ ਹਜ਼ਾਰ ਦੋ ਮਾਡਲ ਆ, ਦੋ ਪਝੱਤਰ ਡਿਮਾਂਡ ਆ। ਟਰੈਕਟਰ ਮਿੱਤਰੋ ਵਧੀਆ ਸਾਫ਼ ਤੇ ਚੰਗਾ ਪਿਆ। ਤੇ ਇਹਦੇ ਵੀ ਜਿਵੇਂ ਕਹਦੀਏ ਵੇਟ ਲੱਗੇ ਵੇ ਆ ਜੀ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ, ਵੇਟ ਦੋਨੇ ਪਾਸੇ ਲੱਗੇ ਹੋਏ ਨੇ। ਜਿਵੇਂ ਦੀ ਦਾ ਟਰੈਕਟਰ ਮਿੱਤਰੋ ਐਵੇਂ ਮਿਲੂ। ਪਚਵੰਜਾ ਹੈਗਾ ਜੀ, ਦੋ ਮਾਡਲ ਆ, ਡਿਮਾਂਡ ਹੈਗੀ ਹੈ ਕਿ ਦੋ ਲੱਖ ਤੇ ਪਝੱਤਰ ਹਜ਼ਾਰ। ਰੇਟ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਊਗਾ। ਨਾਲ ਆ ਗਿਆ ਜੀ ਮੈਸੀ ਪਚਾਨਵੇਂ ਸੌ, ਅਲਾਇੰਸ ਕੰਪਨੀ ਦੇ ਬੈਕ ਟਾਇਰ ਲੱਗੇ ਹੋਏ ਨੇ। ਦੇਖੋ ਮਿੱਤਰੋ, ਬਾਕੀ ਛਤਰੀ ਸੁਤਰੀ ਲੱਗੀ ਵੀ ਆ ਪੂਰੀ ਘੈਂਟ। ਤੇ ਬਾਕੀ ਮਿੱਤਰੋ ਪਲੇਟਫਾਰਮ ਤੁਹਾਨੂੰ ਪਤਾ ਵੀ ਕੰਪਨੀ ਲਾ ਕੇ ਦਿੰਦੀ ਆ ਇਹਨਾਂ ਦੇ। ਟਰੈਕਟਰ ਮਿੱਤਰੋ ਪੂਰਾ ਚੰਗਾ ਪਿਆ ਤੇ ਬੰਪਰ ਆ ਜਿਹੜਾ ਇਹ ਵੀ ਤੇਲ ਵਾਲੀ ਟੈਂਕੀ ਵਾਲਾ ਲਾਇਆ ਵਾ। ਅਠਾਰਾਂ ਮਾਡਲ ਆ, ਚਾਰ ਪਚਾਨਵੇਂ ਡਿਮਾਂਡ ਆ। ਦੇਖੋ ਮਿੱਤਰੋ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਦੇਖੋ ਮਿੱਤਰੋ, ਦੂਜੀ ਸਾਈਡ ਮੈਂ ਤੁਹਾਨੂੰ ਦਿਖਾ ਦਿੰਦੇ ਆ। ਪੈਂਤੀ ਪੈਂਤੀ ਕਿਲੋ ਵਾਲੀਆਂ ਦੋਨੇ ਪਾਸੇ ਪਲੇਟਾਂ ਲੱਗੀਆਂ ਨੇ, ਵੇਟ ਬੂਟ ਲੱਗੇ ਵਾ ਟਰੈਕਟਰ ਦੇ ਇਹਦੇ ਵੀ। ਗੱਲ ਕਰੀਏ ਮਿੱਤਰੋ ਮੰਡੀ ਦੀ ਬਰਨਾਲੇ ਵਾਲੀ ਦੀ, ਜਿਵੇਂ ਕਹਦੀਏ ਖਚਾ ਖਚ ਭਰੀ ਵੀ ਆ।
ਦੇਖੋ ਮਿੱਤਰੋ ਮਿੱਤਰੋ ਟਰਾਲੀ ਗਿਆਰਾਂ ਸਾਢੇ ਛੇ ਸਾਈਜ਼ ਦੇ ਵਿੱਚ ਆ ਟਰਾਲੀ। ਇੱਕ ਪੈਂਹਠ ਵੀਰ ਨੇ ਡਿਮਾਂਡ ਰੱਖਿਆ, ਚਾਰ ਇੰਚੀ ਹਿੱਸੇ ਦੇ ਵਿੱਚ ਆ ਜੀ। ਜੈਕ ਲੱਗਿਆ ਵਾ ਟਰਾਲੀ ਦੇ। ਇਹ ਵੀਰ ਝਲੂਰ ਵਾਲੇ ਟਰਾਲੀਆਂ ਤਿਆਰ ਕਰਦੇ ਆ। ਟਾਇਰ ਟੂਰ ਦੇਖੋ ਮਿੱਤਰੋ, ਟਾਟਾ ਦਾ ਹਿੱਸਾ ਲੱਗਿਆ ਵਾ ਤੇ ਦਸ ਨਟੀ ਹੱਬ ਆ। ਟਰਾਲੀ ਪੂਰੀ ਚੰਗੀ ਪਈ ਆ, ਚਾਰ ਇੰਚੀ ਹਿੱਸੇ ਦੇ ਵਿੱਚ ਆ ਜੀ। ਦੇਖੋ ਮਿੱਤਰੋ, ਬੈੱਡ ਸਮੇਤ ਆ। ਜਿਵੇਂ ਦੀ ਟਰਾਲੀ ਜਮਾਂ ਨਵੀਆਂ ਟਰਾਲੀਆਂ ਤਿਆਰ ਕਰਦੇ। ਤੇ ਗਾਡਰ ਗੂਡਰ ਦੇਖੋ ਮਿੱਤਰੋ, ਪੂਰੇ ਮੋਟੇ ਤੇ ਹੈਵੀ ਗਾਡਰ ਲੱਗੇ ਵਾ ਟਰਾਲੀ ਦੀ। ਫਰਸ਼ ਫੁਰਸ਼ ਦੀ ਵੀ ਚੰਗੀ ਆ। ਇੱਕ ਪੈਂਹਠ ਡਿਮਾਂਡ ਆ, ਰੇਟ ਤੁਹਾਡਾ ਮੌਕੇ ਤੇ ਬਣ ਸਕਦਾ। ਇਹ ਬਾਈ ਦਾ ਨੰਬਰ ਵੀ ਆਪਾਂ ਉੱਤੇ ਲਾ ਦਾਂਗੇ। ਤੇ ਨਾਲ ਆ ਗਈ ਜੀ ਹਰੇ ਰੰਗ ਦੇ ਵਿੱਚ, ਇਹ ਤਾਂ ਸਾਈਜ਼ ਵੀ ਹੈਗਾ ਗਿਆਰਾਂ ਸਾਢੇ ਛੇ, ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ। ਇਹ ਵੀ ਚਾਰ ਇੰਚੀ ਹਿੱਸੇ ਦੇ ਵਿੱਚ ਆ, ਜੈਕ ਜੁਕ ਲੱਗਿਆ ਵਾ ਟਰਾਲੀ ਦੇ ਮਿੱਤਰੋ। ਕੰਡੀਸ਼ਨ ਕੰਡੀਸ਼ਨ ਪੂਰੀ ਚੰਗੀ ਆ ਤੇ ਬੈੱਡ ਸਮੇਤ ਆ ਜੀ। ਝਲੂਰ ਵਾਲੇ ਵੀਰ ਇਹ ਤਿਆਰ ਕਰਦੇ ਆ। ਤੇ ਬਾਕੀ ਦੇਖੋ ਇਧਰ ਸਾਈਡ ਤੇ, ਕਿਉਂਕਿ ਸੰਤਾਲੀਆਂ ਦੀ ਬੈਚਿੰਗ ਆ। ਜਿਵੇਂ ਕਹਦੀ ਇਹ ਟਰਾਲੀ ਦੀ ਆਹ ਡੈਕੋਰੇਸ਼ਨ ਫਰੰਟ ਵਾਲੀ ਵੱਧ ਆ, ਇਹਦੇ ਮੂਹਰੇ ਡੈਕੋਰੇਸ਼ਨ ਨਹੀਂ ਹੈਗੀ ਬੈੱਡ ਬੁੱਡ ਦੇ। ਤੇ ਇਹ ਮਿੱਤਰੋ ਪੂਰੀ ਸ਼ੌਂਕ ਨਾਲ ਬਣਾਈ ਵੀ ਆ ਟਰਾਲੀ। ਜੇ ਕਿਸੇ ਵੀ ਨੇ ਕੋਈ ਵੀ ਟਰਾਲੀ ਲੈਣੀ ਆ ਦੋਨਾਂ ਦੇ ਵਿੱਚੋਂ ਮਿੱਤਰੋ, ਬਾਈ ਦਾ ਨੰਬਰ ਲਾ ਦਾਂਗੇ ਸਕਰੀਨ ਤੇ, ਗੱਲਬਾਤ ਕਰਕੇ ਕੋਈ ਵੀ ਟਰਾਲੀ ਲਿਜਾ ਸਕਦਾ ਜੀ। ਵੀਡੀਓ ਨੂੰ ਮਿੱਤਰੋ ਇੱਥੇ ਹੀ ਕਰਦੇ ਆ ਖਤਮ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।